ਆਹ ਬੋਟਲ ਟਾਈਪ ਗੁਲਦਸਤੇ ਪਏ ਨੇ, ਇਸ ਤਰ੍ਹਾਂ ਦੇ ਗੁਲਦਸਤੇ ਪਏ ਨੇ। ਆਹ ਦੇਖੋ, ਕਿੰਨੀ ਸੋਹਣੀ ਆਈਟਮ ਲੱਗ ਰਹੀ ਹੈ। ਆਹ ਦੇਖੋ, ਜੇ ਇਹਨਾਂ ਦੀ ਗੱਲ ਕਰੀਏ ਤਾਂ ਤੁਸੀਂ ਕਹੋਗੇ ਟੁੱਟ ਗਿਆ, ਪਰ ਇਹ ਟੁੱਟਿਆ ਨਹੀਂ ਹੈ। ਆਹ ਦੇਖੋ, ਆਮ ਘਰਾਂ ਦੇ ਵਿੱਚ ਬੱਚੇ ਕਈ ਵਾਰੀ ਸ਼ਰਾਰਤ ਕਰਦੇ ਕਰਦੇ ਸਿੱਟ ਦਿੰਦੇ ਆ। ਇਹਨੂੰ ਤੂੰ ਜਿੰਨੀ ਮਰਜ਼ੀ ਦੱਬ ਕੇ ਡਿੱਗ ਜੇ, ਇਹ ਟੁੱਟੂਗਾ ਨਹੀਂ। ਇਹਦੀ ਫੁੱਲ ਗਾਰੰਟੀ ਹੈ ਜੀ ਵੀ ਨਹੀਂ ਟੁੱਟਦਾ। ਇਸ ਤੋਂ ਅੱਗੇ ਤੁਹਾਨੂੰ ਆਈਟਮਾਂ ਦਿਖਾ ਦਈਏ ਤਾਂ ਆਹ ਦੇਖੋ ਲੈਂਪ, ਆਹ ਦੇਖੋ ਜੀ, ਆਹ ਦੇਖੋ, ਇਸ ਤਰ੍ਹਾਂ ਲਾਈਟਿੰਗ ਚੱਲਦੀ ਹੈ ਜੀ ਇਹਦੇ ਵਿੱਚ। ਆਹ ਲਓ, ਇੱਥੇ ਤੁਹਾਨੂੰ ਹਰ ਆਈਟਮ ਸਜਾਵਟ ਦੇ ਲਈ ਵਧੀਆ ਮਿਲੂਗੀ, ਬ੍ਰਾਂਡਡ ਮਿਲੂਗੀ, ਰੇਟ ਵਾਜਬ ਹੋਣਗੇ ਜੀ। ਆਹ ਦੇਖੋ, ਇੱਥੇ ਤੁਹਾਨੂੰ ਸਜਾਵਟ ਦੇ ਲਈ ਵਧੀਆ ਆਈਟਮਾਂ ਮਿਲਣਗੀਆਂ। ਆਹ ਲਓ, ਆਮ ਘਰਾਂ ਦੇ ਵਿੱਚ ਲੈਂਪ ਲੱਗੇ ਹੁੰਦੇ ਨੇ ਜੀ, ਕਿੰਨੇ ਸੋਹਣੇ ਲੱਗ ਰਹੇ ਨੇ। ਆਹ ਦੇਖੋ, ਉੱਪਰ ਨਿਗਾਹ ਮਰਵਾ ਦਈਏ। ਆਹ ਲਓ, ਇੱਧਰ ਆ ਜਾਓ ਹੁਣ।